ਲਓ ਜੀ, ਵੱਜ ਗਏ ਆ 5 ਤੇ ਆਪਾਂ ਹੋ ਗਏ ਰੈਡੀ। ਸਵੇਰ ਦੇ 5 ਵਜੇ ਤੇ ਆਪਾਂ ਨਹਾ ਧੋ ਕੇ ਤੇ ਆਪਾਂ ਜਾਣਾ ਸੀ ਗੁਰਦੁਆਰਾ ਸਾਹਿਬ, ਕਿਉਂਕਿ ਅੱਜ ਆਪਣੇ ਮਿੱਤਰ ਦਾ ਸੀਗਾ ਜਨਮ ਦਿਨ, ਡੱਬਿਆਂ ਦੇ ਮੁੰਡੇ ਦਾ। ਓ ਵਾਹ ਜੀ ਵਾਹ, ਅਮਨਪ੍ਰੀਤ ਸਿੰਘ ਚਿੱਕਾ, ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਨਾਲ ਹੀ ਆਪਾਂ ਗੁਰਦੁਆਰਾ ਸਾਹਿਬ ਟੇਕਿਆ ਮੱਥਾ। ਮੱਥਾ ਟੇਕ ਕੇ ਬਾਈ ਦੀ ਲੰਬੀ ਉਮਰ ਦੀ ਕੀਤੀ ਅਰਦਾਸ। ਅਰਦਾਸ ਕਰਨ ਉਪਰੰਤ ਆਪਾਂ ਦੇਖਿਆ ਕਿ ਚਾਚਾ ਜੀ ਬਣਾ ਰਹੇ ਸੀ ਚਾਹ। ਚਾਚਾ ਜੀ ਨੂੰ ਪੁੱਛਿਆ, "ਚਾਹ ਲਈ ਦੁੱਧ ਬਹੁਤ ਆ?" ਚਾਚਾ ਕਹਿੰਦਾ, "ਕਾਕਾ, ਚਾਹ ਤਾਂ ਬਣਾ ਦੇਂਗਾ ਚੰਡ ਕੇ।" ਲਓ ਜੀ, ਮਿੱਤਰ ਆਪਣੇ ਆ ਗਏ ਸਾਰੇ। ਮੈਂ ਕਿਹਾ, "ਮਿੱਤਰੋ, ਚਲੋ ਵੀ ਚੱਲੀਏ, ਪੰਗੇ ਇਹਨਾਂ ਪੂਰੇ ਲਈਦੇ ਆ।" ਲਓ ਜੀ, ਸਮੋਸੇ ਬਣ ਰਹੇ ਸੀ, ਗਰਮਾ ਗਰਮ ਸਮੋਸਾ, ਸਵੇਰੇ ਸਵੇਰੇ ਪਾ ਦੇਣੀ ਫੈਟ ਸਮੋਸਿਆਂ ਨੂੰ। ਨਾਲ ਚਟਣੀ ਵਾਲਾ ਡੋਲੂ ਦੇ ਤਾ ਬਾਈ ਨੇ, ਕਹਿੰਦਾ, "ਲਓ ਵੀ, ਚਟਣੀ ਵਾਲੇ ਸਮੋਸੇ ਖਾ ਕੇ ਤੇ ਦੱਸਿਓ ਮੈਨੂੰ ਕਿੱਦਾਂ ਬਣੇ।" ਲਓ ਜੀ, ਆਹ ਮੁੰਡੇ ਦਾ ਸੀਗਾ ਜਨਮ ਦਿਨ ਅੱਜ। ਲਓ ਵੀ ਮੁੰਡੇ ਨੂੰ ਟੋਕਰਾ ਚੁਕਾ ਤਾ ਸਮੋਸਿਆਂ ਦਾ। ਮੈਂ ਕਿਹਾ, "ਚੱਲੀਏ ਭਾਈ, ਚੱਲ ਵੀ।" ਸਾਰਿਆਂ ਨੇ ਅਰਦਾਸ ਬੇਨਤੀ ਕਰਨ ਤੋਂ ਬਾਅਦ ਸਮੋਸਿਆਂ ਲਈ ਚਾਹ ਪਾਣੀ ਦਾ ਲੰਗਰ ਹੋ ਗਿਆ ਸ਼ੁਰੂ। ਲੈ ਵੀ ਸਮੋਸੇ ਖਾ ਖਾ ਆਪਣੀਆਂ ਤਰੀਕਾਂ ਉਧੇੜ ਲਈਆਂ। ਮੈਂ ਕਿਹਾ, "ਲੰਬੜਾ, ਇੱਧਰ ਦੇਖ, ਦੇਖਣਾ ਤਾਂ ਪੈਣਾ ਹੀ ਆ ਤੈਨੂੰ ਇੱਕ ਵਾਰੀ ਮੋਬਾਈਲ 'ਚ।" ਕਹਿੰਦਾ, "ਵਲੌਗ ਬਣਦਾ ਭਾਈ, ਮੈਂ ਨਹੀਂ ਦੇਖਦਾ।" ਮੈਂ ਕਿਹਾ, "ਦੇਖਣਾ ਪੈਣਾ ਬਈ।" ਲੈ ਵੀ ਘਰ ਵਾਲੀ ਵੀ ਖੁਸ਼ ਸੀ, ਕਹਿੰਦੀ, "ਸਮੋਸਾ ਮੇਰੇ ਲਈ ਵੀ ਆ ਗਿਆ।" ਮੈਂ ਕਿਹਾ, "ਸਮੋਸਾ ਤੇਰੇ ਲਈ ਲਿਆਂਦਾ, ਕਿਉਂਕਿ ਸਮੋਸਾ ਖਾ ਕੇ ਤੂੰ ਰੋਟੀਆਂ ਬਣਾ ਲਾ।" ਲਓ ਜੀ, ਇਹਨੇ ਨਹੀਂ ਖਾਂਦੀ, ਥੋੜ੍ਹੀ ਜਿਹੀ ਸੀਰੀਅਸ ਆ, ਕਿਉਂਕਿ ਭਰਾ ਦੇ ਸੱਟ ਲੱਗ ਗਈ, ਇਸ ਕਰਕੇ ਥੋੜ੍ਹਾ ਜਿਹਾ ਮਾਈਂਡ ਭਰਾ ਦੇ ਵਿੱਚ ਹੀ ਆ। ਤੇ ਲਓ ਜੀ, ਆਪਾਂ ਪਹੁੰਚ ਗਏ ਉੱਚੇ ਪੇੜਾ ਰੱਖ ਕੇ ਘਰੋਂ ਆ ਗਏ ਤੇ ਐਨ ਤਿਆਰ ਸ਼ਿਆਰ ਹੋ ਗਏ ਤੇ ਆਪਾਂ ਪੀਤੀ ਦਿੱਲੀ ਵਾਲੀ ਮਸ਼ਹੂਰ ਦਾਣੇਦਾਰ ਸ਼ਿਕੰਜਵੀ। ਸ਼ਿਕੰਜਵੀ ਪੀਣ ਤੋਂ ਬਾਅਦ ਆਪਾਂ ਪਹੁੰਚ ਗਏ ਦਫ਼ਤਰ ਜੀ। ਆਪਾਂ ਜੀ ਇੱਥੋਂ ਪਹੁੰਚ ਗਏ ਨਵਾਂ ਸ਼ਹਿਰ। ਨਵਾਂ ਸ਼ਹਿਰ ਸੀਗਾ ਸਾਡਾ ਸਟੂਡੀਓ ਦਾ ਵਰਕ। ਤੇ ਉਸ ਤੋਂ ਬਾਅਦ ਆਪਾਂ ਘਰ ਨੂੰ ਆ ਗਏ, ਘਰੋਂ ਲਿਆਂਦੀ ਗੱਡੀ, ਸਾਲੇ ਨੂੰ ਲੈ ਕੇ ਚੱਲ ਗਏ ਜੀ ਫਗਵਾੜੇ ਪ੍ਰਹਾਰ ਹਸਪੀਟਲ। ਉੱਥੇ ਦਿਖਾਇਆ ਸਾਲੇ ਦੀ ਲੱਤ ਤੇ ਫਿਰ ਦੁਬਾਰਾ ਆ ਗਏ ਜੀ ਆਪਾਂ ਉੱਥੇ ਹੀ ਇੱਕ ਸ਼ੋਰੂਮ ਦੇ ਵਿੱਚ, ਜਿੱਥੇ ਜਰਸੀਆਂ ਪਜਾਮੇ ਮਿਲਦੇ ਸਸਤੇ। ਉਹ ਤੋਂ ਬਾਅਦ ਆਪਾਂ ਪਹੁੰਚ ਗਏ ਪ੍ਰੀਤ ਟਰੈਵਲ, ਖਾਧਾ ਮਨਚੂਰੀਅਨ। ਮਨਚੂਰੀਅਨ ਖਾ ਕੇ ਨਾਲ ਪੀਤਾ ਬਲੈਕਬੇਰੀ ਦਾ ਜੂਸ। ਲਓ ਜੀ, ਮੈਡਮ ਦੇ ਰੋਂਦੇ, ਰੋਣਾ ਇਹਦੇ ਭਾਗਾਂ 'ਚ ਹੀ ਲਿਖਿਆ ਹੋਇਆ, ਉੱਦਾਂ ਹੀ ਰੋਂਦੀ ਰਹਿੰਦੀ ਬਿਨਾਂ ਗੱਲ ਤੋਂ। ਕੋਈ ਗੱਲ ਹੋਵੇ ਤਾਂ ਵੀ ਬੰਦਾ ਰੋਵੇ। ਆਪਾਂ ਇਹਨੂੰ ਫੜਾਈ ਸ਼ਿਕੰਜਵੀ, ਮੈਂ ਕਿਹਾ, "ਪੀ ਲਾ, ਪੀ ਲਾ ਕੁੜੀਏ, ਜੇ ਸ਼ਿਕੰਜਵੀ ਪੀਣੀ ਆ।" ਆਪਾਂ ਆ ਗਏ ਘਰ ਨੂੰ। ਘਰ ਆਉਂਦੇ ਆਉਂਦੇ ਆਪਾਂ ਫੇਰ ਬਣਾਈ ਵੀਡੀਓ, ਗੱਡੀ ਦੇ ਵਿੱਚ ਬਹਿ ਕੇ ਲਾਇਆ ਸੀ ਗਾਣਾ। ਗਾਣਾ ਤਾਂ ਨਹੀਂ ਲਾਉਂਦੇ ਕਿਉਂਕਿ ਕਈ ਵੇਲੇ ਆ ਜਾਂਦੀ ਹੈ ਉੱਤੇ, ਮਤਲਬ ਵੀਡੀਓ ਤੇ ਆ ਜਾਂਦਾ ਸਾਡੇ, ਤਾਂ ਕਰਕੇ ਗਾਣਾ ਨਹੀਂ ਲਾਈਦਾ। ਤੇ ਨਾਲ ਦੀ ਨਾਲ ਫਿਰ ਆਪਾਂ ਮੈਡਮ ਨੂੰ ਹਸਾ ਹਸੂ ਕੇ ਘਰ ਬਾਹਰ ਲਈ। ਘਰ ਜਾ ਕੇ ਆਪਾਂ ਵਾਪਸ ਬੰਗਿਆਂ ਆ ਕੇ ਸਬਜ਼ੀਆਂ ਲਿਆਉਣੀਆਂ ਸੀ, ਕਿਉਂਕਿ ਅੱਜ ਹੈਗਾ ਅਮਨਪ੍ਰੀਤ ਸਿੰਘ ਦਾ ਜਨਮ ਦਿਨ ਤੇ ਉਹਦੇ ਜਨਮ ਦਿਨ ਤੇ ਮਨਾਉਣੀ ਹੈ ਪਾਰਟੀ। ਲਓ ਜੀ, ਉੱਥੇ ਮਿਲ ਗਏ ਸਾਨੂੰ ਦਰਬਾਰ ਸਿੰਘ ਬਾਗੀ ਜੀ। ਲਓ ਜੀ, ਇਹ ਬੰਦੇ ਬੜੇ ਮਿਹਨਤ ਕਰਦੇ ਆ ਸ਼ਹਿਰ ਦੇ ਵਿੱਚ। ਦੋ ਭਰਾ, ਦੋਨਾਂ ਦੀਆਂ ਮਸ਼ਹੂਰ ਦੁਕਾਨਾਂ ਚਾਂਪ ਦੀਆਂ ਤੇ ਚਿਕਨ ਦੀਆਂ। ਤੇ ਬਾਈ ਉਹਨਾਂ ਦੀ ਬਹੁਤ ਵਧੀਆ। ਤੇ ਨਾਲੇ ਪਹੁੰਚ ਗਏ ਬਤੌਲੀ ਵਾਲੇ ਢਾਬੇ ਤੇ, 20 ਲਈਆਂ ਰੋਟੀਆਂ। ਮੈਂ ਕਿਹਾ, ਲਓ ਵੀ ਸਾਰਿਆਂ ਨੂੰ ਬਾਹਰ ਤੰਦੂਰੀ ਰੋਟੀ ਖਿਲਾਣੀ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲਾਈਕ ਕਰ ਦਿਆ ਕਰੋ ਭਾਈ, ਸ਼ੇਅਰ ਕਮੈਂਟ ਵੀ ਕਰ ਦਿਆ ਕਰੋ। ਧੰਨਵਾਦ।